ਸ਼ੰਭੂ ਬਾਰਡਰ ਦੇ ਉੱਪਰ ਕਿਸਾਨੀ ਧਰਨੇ ਦਾ ਅੱਜ ਤੀਸਰਾ ਦਿਨ ਆ, ਮਾਹੌਲ ਬਿਲਕੁਲ ਸੁਖਾਵਾਂ ਏ। ਅਸੀਂ ਅੱਜ ਉਸ ਜਗ੍ਹਾ ਦੇ ਉੱਪਰ ਖੜੇ ਆ ਜਿਸ ਜਗ੍ਹਾ ਦੇ ਉੱਪਰ ਕੱਲ ਆਉਣ ਤੋਂ ਵੀ ਮਨਾਹੀ ਸੀਗੀ, ਕਿਉਂਕਿ ਗਹਿਮੋ ਗਹਿਮੀ ਬਹੁਤ ਰਹੀ ਦੋ ਦਿਨ ਤੇ ਅੱਜ ਦੇ ਹਾਲਾਤ ਬਿਲਕੁਲ ਸੁਖਾਵੇਂ ਨੇ। ਇੱਕ ਵਾਰੀ ਤੁਸੀਂ ਪਹਿਲਾਂ ਇਧਰਲੇ ਪਾਸੇ ਹਰਿਆਣਾ ਪੁਲਿਸ ਦੀ ਤਿਆਰੀ ਦੇਖ ਲਓ। ਕੱਲ ਜੋ ਕੁਝ ਹੋਇਆ, ਕਿੱਥੋਂ ਕਿੱਥੋਂ ਤੱਕ ਕਿਸਾਨ ਗਏ, ਕੀ ਕੁਝ ਪੁੱਟਿਆ, ਉਹ ਸਾਰੀ ਚੀਜ਼ ਤੁਹਾਨੂੰ ਦਿਖਾ ਦਈਏ। ਭਾਵ ਕਿ ਉੱਥੋਂ ਤੱਕ ਕਿਸਾਨਾਂ ਨੇ ਆਪਣਾ ਘੇਰਾ ਜਿਹੜਾ ਹੈ ਉਹ ਖੁੱਲ੍ਹਾ ਕਰ ਲਿਆ ਸੀਗਾ। ਬੈਰੀਗੇਟਿੰਗ ਤੋੜ ਕੇ ਕਿਸਾਨ ਅੱਗੇ ਵੱਲ ਨੂੰ ਵੱਧ ਗਏ ਸੀਗੇ, ਪਰ ਪਿੱਛੇ ਬਹੁਤ ਸਖਤ ਪਹਿਰਾ ਹਰਿਆਣਾ ਪੁਲਿਸ ਦਾ ਹੈ। ਪਰ ਫਿਰ ਵੀ ਦੇਖੋ ਕਿ ਕਿਸਾਨਾਂ ਨੇ ਕੱਲ ਜਦੋਜਹਿਦ ਕਰਕੇ ਅੱਗੇ ਤੱਕ ਗਏ ਸੀ, ਪਰ ਉਧਰੋਂ ਅਰਧ ਸੈਨਾ ਬਲ ਨੇ ਆਪਣਾ ਬਲ ਪ੍ਰਯੋਗ ਕੀਤਾ ਅਤੇ ਜਿਸ ਦੇ ਨਾਲ ਕਿਸਾਨਾਂ ਨੂੰ ਪਿੱਛੇ ਆਉਣਾ ਪਿਆ। ਫਿਰ ਉਸ ਤੋਂ ਬਾਅਦ ਗੱਲ ਚੱਲੀ ਹੈ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਦੀ। ਉਹ ਮੀਟਿੰਗ ਅੱਜ ਸ਼ਾਮ ਪੰਜ ਵਜੇ ਹੋਣੀ ਹੈ ਤੇ ਨਾ ਹੀ ਪੰਜ ਵਜੇ ਤੱਕ ਜਿਹੜੀ ਮੀਟਿੰਗ ਹੋਣੀ ਹੈ ਉਦੋਂ ਤੱਕ ਨਾ ਤਾਂ ਕਿਸਾਨ ਅੱਗੇ ਵਧਣਗੇ ਅਤੇ ਨਾ ਹੀ ਹਰਿਆਣਾ ਪੁਲਿਸ ਜਿਹੜੀ ਅਰਧ ਸੈਨਾ ਬਲ ਹੈਗੀ ਆ, ਨਾ ਤਾਂ ਉਹਨਾਂ ਦੇ ਵੱਲੋਂ ਕੋਈ ਹਰਕਤ ਕੀਤੀ ਜਾਣੀ ਹੈ। ਤੁਸੀਂ ਹਰਿਆਣਾ ਪੁਲਿਸ ਦੇ ਜਵਾਨ ਦੇਖ ਲਓ ਕਿ ਉਹ ਤਤਪਰ ਨੇ, ਤਿਆਰ ਬਰ ਤਿਆਰ ਖੜੇ ਨੇ। ਜੇਕਰ ਕੋਈ ਇਧਰੋਂ ਹਰਕਤ ਹੁੰਦੀ ਹੈ ਤਾਂ ਉਹ ਆਪਣੀ ਬਾਰਡਰ ਦੀ ਸੁਰੱਖਿਆ ਜਿਹੜੀ ਹੈ ਕਰਨ ਦੇ ਲਈ ਉੱਥੇ ਖੜੇ ਹੋਏ ਨੇ। ਪੂਰੇ ਜਿਹੜੇ ਟੀਅਰ ਗੈਸ ਦੇ ਗੱਡੀਆਂ ਹੈਗੀਆਂ ਨੇ ਉਸ ਦੇ ਉੱਪਰ ਵੀ ਤੈਨਾਤ ਹੈਗੇ ਨੇ। ਬਾਰਡਰ ਦੇ ਜਿਹੜੇ ਇਹਨਾਂ ਨੇ ਸੀਲ ਕੀਤੇ ਹੋਏ ਨੇ ਉਸ ਦੇ ਉੱਪਰ ਵੀ ਖੜ ਕੇ ਪੂਰਾ ਤੈਨਾਤੀ ਜਿਹੜੀ ਹੈ ਉਹ ਕੀ ਪਹੁੰਚ ਗਏ ਸੀਗੇ। ਤਾਂ ਤਸਵੀਰਾਂ ਤੁਹਾਨੂੰ ਅਸੀਂ ਹਰਿਆਣਾ ਅਤੇ ਪੰਜਾਬ ਦੇ ਬਾਰਡਰ ਦੀਆਂ ਦਿਖਾ ਰਹੇ ਹਾਂ, ਜਿੱਥੇ ਤੱਕ ਦੀ ਹਾਲਾਤ ਜਿਹੜੇ ਆ ਕੱਲ ਜੋ ਜੋ ਹਾਲਾਤ ਰਹੇ ਨੇ ਉਹ ਹਾਲਾਤ ਤੁਸੀਂ ਦੇਖੋ। ਸਰਦਾਰ ਸਾਹਿਬ, ਕੱਲ ਜਿੰਨੀ ਗਹਿਮੋ ਗਹਿਮੀ ਹੋਈ ਸੀਗੀ ਤਾਂ
ਇਹ ਜੁਗਾੜ ਜਿਹੜੇ ਨਾ ਕਿਸਾਨਾਂ ਕੋਲ ਇੰਨੇ ਨੇ, ਇਹਨੂੰ ਪਾਰ ਕਰਨਾ ਕੋਈ ਮੁਸ਼ਕਲ ਨਹੀਂਗਾ। ਲੇਕਿਨ ਅਸੀਂ ਕਿਸੇ ਆਪਣੇ ਨੌਜਵਾਨ ਦਾ ਨੁਕਸਾਨ ਨਹੀਂ ਚਾਹੁੰਦੇ। ਇਹ ਵੀ ਸਾਡੇ ਬੱਚੇ ਨੇ, ਇਹ ਵੀ ਸਾਡੇ ਬੱਚੇ ਨੇ, ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ। ਲੇਕਿਨ ਉਹਦੇ 'ਚ ਕੀ ਹੋਇਆ ਕਿ ਕੱਲ ਜਿਹੜਾ ਵਾ ਸਰਕਾਰ ਨਾਲ ਦੁਬਾਰਾ ਵਾਰਤਾ ਦਾ ਦੌਰ ਚੱਲਿਆ ਔਰ ਉਹਦੇ ਵਿੱਚੋਂ ਜਿਹੜਾ ਵਾ ਅੱਜ ਦੀ ਮੀਟਿੰਗ ਨਿਕਲ ਕੇ ਆਈ ਆ। ਅਸੀਂ ਇਹਨਾਂ ਸਾਰੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਅੱਜ ਸਰ ਕੇਂਦਰ ਸਰਕਾਰ ਚੱਲ ਕੇ ਦੁਬਾਰਾ ਤੀਜੀ ਵਾਰ ਚੰਡੀਗੜ੍ਹ ਆ ਰਹੀ ਆ ਔਰ ਅੱਜ ਜਿਹੜਾ ਵਾ ਮਸਲਿਆਂ ਦਾ ਹੱਲ ਕਿਸ ਤਰ੍ਹਾਂ ਕਰਦੀ ਆ, ਕਿਹੜੇ ਕਿਹੜੀ ਨੀਅਤ ਨਾਲ ਆਉਂਦੀ ਆ, ਆਪਾਂ ਉਹਦਾ ਇੰਤਜ਼ਾਰ ਕਰੀਏ। ਜਿਹੜਾ ਸਾਡਾ ਜੋਸ਼ ਆ ਸਾਡੇ ਨੌਜਵਾਨਾਂ ਦਾ, ਸਾਡੇ ਬਜ਼ੁਰਗਾਂ ਦਾ, ਉਹ ਬਹੁਤ ਹੀ ਜ਼ਿਆਦਾ ਵਾ।
ਸਰਦਾਰ ਸਾਹਿਬ, ਹੁਣ ਅੱਜ ਜਿਵੇਂ ਪੰਜ ਵਜੇ ਤੱਕ ਮੀਟਿੰਗ ਹੈ, ਵੈਸੇ ਤਾਂ ਲੀਡਰਾਂ ਨੇ ਕਲੀਅਰ ਕਰਤਾ ਬਈ ਇਹ ਤੋਂ ਅੱਗੇ ਨਾ ਤਾਂ ਆਪਣੇ ਕਿਸਾਨ ਵਧਣਗੇ ਤੇ ਨਾ ਹੀ ਉਧਰੋਂ ਕੋਈ ਬਲ ਪ੍ਰਯੋਗ ਹੋਊਗਾ।
ਪਿੱਛੋਂ ਹਾਂਜੀ ਹਾਂਜੀ,
ਨੌਜਵਾਨ ਸ਼ਾਂਤ ਨੇ?
ਬਿਲਕੁਲ ਸ਼ਾਂਤ ਆ ਜੀ, ਬਿਲਕੁਲ। ਸਾਡੇ ਜਿਹੜੇ ਵੀਰ ਛੋਟੇ ਨੇ, ਇਹ ਸਮਝਦਾਰ ਨੇ, ਪੜ੍ਹੇ ਲਿਖੇ ਵੀ ਨੇ ਔਰ ਹਮੇਸ਼ਾ ਜਿਹੜਾ ਵਾ ਆਪਾਂ ਇੱਕ ਸੱਭਿਆ ਸਮਾਜ ਵਿੱਚ ਰਹਿੰਦੇ ਆ ਔਰ ਆਪਾਂ ਉਹੀ ਕੰਮ ਕਰਨਾ ਵਾ ਜਿਹੜਾ ਸਾਨੂੰ ਮਤਲਬ ਬੁਰਾ ਨਾ ਬਣਾਵੇ ਕਿਸੇ ਤੋਂ। ਇਸ ਕਰਕੇ ਇਹਨਾਂ ਨੂੰ ਅੱਜ ਇੱਥੇ ਆਖਿਆ ਵੀ ਸ਼ਾਂਤੀ ਬਣਾਏ ਰੱਖੋ, ਸਟੇਜ ਚੱਲਣ ਲੱਗੀ ਆ, ਉੱਥੇ ਆਗੂਆਂ ਦੇ ਵਿਚਾਰ ਸੁਣੋ। ਔਰ ਪੰਜ ਵਜੇ ਮੀਟਿੰਗ ਜਦੋਂ ਹੁੰਦੀ ਆ, ਉਸ ਤੋਂ ਬਾਅਦ ਕੱਲ ਕੀ ਸਵੇਰੇ ਨਿਕਲ ਕੇ ਆਉਂਦਾ, ਕੋਈ ਰਾਤ ਪੈ ਜਾਣੀ ਮੀਟਿੰਗ ਹੁੰਦਿਆਂ ਹੁੰਦਿਆਂ ਅੱਠ ਨੌ ਵੱਜ ਜਾਣੇ ਆ। ਕੱਲ ਸਵੇਰੇ ਜੋ ਨਿਕਲ ਕੇ ਆਉਂਦੀ, ਉਹ ਇਹਨਾਂ ਦੀ ਕਚਹਿਰੀ 'ਚ ਲੈ ਕੇ ਆਵਾਂਗੇ, ਜਿਸ ਤਰ੍ਹਾਂ ਕੱਲ ਇਹਨਾਂ ਦੀ ਕਚਹਿਰੀ 'ਚ ਲਿਆਂਦਾ ਕਿ ਬਈ ਤੁਸੀਂ ਦੱਸੋ ਵੀ ਆਗੂ ਉੱਥੇ ਗੱਲਬਾਤ ਵਾਸਤੇ ਜਾਣ ਜਾਂ ਨਾ ਜਾਣ। ਇਹਨਾਂ ਸਾਰਿਆਂ ਦੀ ਸਹਿਮਤੀ ਨਾਲ ਆਪਾਂ ਗਏ ਆ। ਔਰ ਉਸ ਤੋਂ ਬਾਅਦ ਸ਼ਾਮ ਜਿਹੜੀ ਆ ਸਾਡੀ ਰਾਜਪੁਰਾ ਮੀਟਿੰਗ ਚੱਲੀ ਸੀਗੀ ਤਿੰਨ ਚਾਰ ਘੰਟੇ। ਔਰ ਅੱਜ ਜੋ ਕੇਂਦਰ ਸਰਕਾਰ ਆ ਰਹੀ ਆ, ਕਿਹੜੀ ਨਹੀਂ, ਅਸੀਂ ਕਹਿੰਦੇ, ਮੈਂ ਕੱਲ ਵੀ ਇਹ ਗੱਲ ਆਖੀ ਸੀ ਕਿ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬੋਲਡ ਡਿਸੀਜਨ ਵਾਸਤੇ ਜਾਣਿਆ ਜਾਂਦਾ ਔਰ ਉਹ ਇਹਨਾਂ ਅੱਸੀ ਕਰੋੜ ਲੋਕਾਂ ਦੀ ਜਿਹੜੀ ਆ ਨਾ ਹਿੰਦੁਸਤਾਨ ਦੇ ਵਿੱਚ ਜਿਹੜੀ ਆਵਾਜ਼ ਆ, ਉਹਨੂੰ ਸੁਣੇ। ਅਗਰ ਉਹ ਸਹੀ ਤਰੀਕੇ ਨਾਲ ਬੋਲਡ ਡਿਸੀਜਨ ਲੈਂਦਾ ਵਾ ਤੇ ਇਹਨਾਂ ਲੋਕਾਂ ਦੀ ਆਵਾਜ਼ ਸੁਣ ਕੇ ਇਹਨਾਂ ਦੀਆਂ ਮੰਗਾਂ ਮੰਨੇ।